ਕਰਤਾ ਤਾਨੂੰ ਤਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕੀ ਤਾਨੂੰ ਲੱਗਦਾ ਗੰਦੀਆਂ ਨਹੀਂ ਹੋਈ ਉਹ ਥੱਕ ਥੱਕ ਕੇ ਪਸੀਨਾ ਪਸੀਨਾ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋਣ ਕੇ ਅਰੇ ਯਾਰ ਜਿੱਦਾਂ ਹੋਣੀ ਯਾਰ ਨਹੀਂ ਕਹਿਣਾ ਮੈਂ ਸੀਦਾ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲੋ ਅਸੀਂ ਤੁਹਾਡਾ ਸਤਕਾਰ ਕਰਦੇ ਆ ਸਿਰ ਤੇ ਚੁੰਨੀ ਲੈ ਲੋ ਇੱਥੇ ਜਵਾਬ ਦੋ ਥੱਕ ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋ ਜਾਂਦਾ ਕੰਮ ਕਰਕੇ ਜਿਹੜਾ ਨਾ ਅੱਛਾ ਇਹ ਜੰਮ ਦੀ ਗੱਲ ਆ ਪਹਿਲਾਂ ਵੀ ਤੇ ਮੈਂ ਜਿੰਮ ਦੀ ਵੀਡੀਓ ਪਾਈ ਸੀ ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ ਉਹ ਮੈਨੂੰ ਇੰਨੀ ਗੱਲ ਦਾ ਨਾ ਪਤਾ ਹੈਗਾ ਜਿੱਦਾਂ ਸਾਨੂੰ ਕਹਿੰਦੇ ਆ ਅੱਛਾ ਨਾਰਮਲ ਆ ਪਰ ਉਹਦਾ ਕਾਰ ਦੇ ਦਾ ਸਰ ਨਾਰਮਲ ਹੈ 5 ਮਿੰਟ ਕਰ ਵੀ ਸੱਕ ਥੱਕ ਕੇ ਪਸੀਨਾ ਪਸੀਨੀ ਕਾ ਦੇ ਨਾ ਹੋ ਜਾਣਗੇ ਉਹ ਵੀ ਕਮਜ਼ੋਰੀ ਹੈਗੀ ਐ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੇ ਕੀ ਆ ਜਿੱਦਾਂ ਉਹ ਦਰਦੇ ਆਪਾਂ ਬੋਲੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂਜੀ ਅਗਲੇ ਦਿਕੀ ਮੰਨ ਲੋਗੇ ਅਸੀਂ ਕਹਿੰਨੇ ਆ ਖੂ ਆ ਇਹਦੇ ਚ ਲੱਖ ਰੁਪਿਆ ਦਿੰਨੇ ਆ ਸਾਡੇ ਖੂ ਤੇ ਡੰਗਾਈ ਮਾਪਣੀਆਂ ਸ਼ਾਲ ਮਾਰਦੀਆਂ ਖਾ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਯਹਾਂ ਪੇ ਢਿੱਲੇ ਪਾਨਦੀ ਕਾ ਢਿੱਲੇ ਪਣ ਦੀ ਕਾਦੀ ਪ੍ਰੋਬਲਮ ਹੋਣੀ ਉਹੀ ਤਾਂ ਕਹਿੰਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉਤਿਆਬ ਸਮਝਦਾਰ ਹੈਗੇ ਜਿ ਸਰ ਕੋਈ ਜਦ ਤੱਕ ਇਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਹ ਗੰਦਾ ਕੋਈ ਵਰਡ ਕੱਢਿਆ ਸਰ ਜਿੱਦ ਵਰਡਿੰਗ ਹੈਗੀ ਆ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਐ ਇਹ ਕਰਦਾਂਗੇ ਕਰਦਾਂਗੇ ਲੀ ਨੱਡੀ ਨਹੀਂ ਗੱਡੀ ਮਿਲ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣ ਲਈ ਤੁਸੀਂ ਉਹਨਾਂ ਨੂੰ ਬਕਾਇਦਾ ਉਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਿਹਾ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਵਾਲੇ ਫੋਨ ਢੋਲਿਆ ਹੋਏ ਤੋੜ ਜਨਾਨੇ ਮ ਤੋੜ ਤੋ ਪਰੇਸ਼ਾਨ ਹੋ ਗਈ ਹੈ ਜਨਾ ਨੇ ਪਰੇਸ਼ਾਨ ਆ ਦੀ ਆਪ ਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲਾ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ ਵੈਸੇ ਮੈਨੂੰ ਹੂੰ ਵੈਸੇ ਤੱਕ ਮਤਲਬ ਆ ਗਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14-15 ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਉਹ ਫਿਰ ਸਾਨੂੰ ਥੋੜੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਕੋਈ ਨਹੀਂ ਕਰਾਂ ਹਾਂ ਕੋਈ ਨਹੀਂ ਕਰਾਂ ਇਹ ਚੀਜ਼ਾਂ ਜਿਹਦੇ ਮੈਂ ਚਿੱਤ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ